ਇਸ ਵੇਲੇ ਦੀ ਵੱਡੀ ਖਬਰ ਹਿਮਾਚਲ ਪ੍ਰਦੇਸ਼ ਤੋਂ ਆ ਰਹੀ ਹੈ। ਹਿਮਾਚਲ ਪ੍ਰਦੇਸ਼ ਜਿੱਥੇ ਕਿ ਰੈੱਡ ਅਲਰਟ ਚੱਲ ਰਿਹਾ ਹੈ, ਪਿਛਲੇ 48 ਘੰਟਿਆਂ ਤੋਂ ਹੀ ਬਾਰਿਸ਼ ਲਗਾਤਾਰ ਹੋ ਰਹੀ ਹੈ। ਉੱਥੇ ਹੀ ਮੰਡੀ ਜ਼ਿਲ੍ਹੇ ਵਿੱਚ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਹੈ। ਇਸ ਕਾਰਨ ਮੰਡੀ ਜ਼ਿਲ੍ਹੇ ਦੇ ਅਧੀਨ Pandoh Dam ਦੇ ਪੰਜੇ ਗੇਟ ਖੋਲ੍ਹ ਕੇ 1 ਲੱਖ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਪਾਣੀ ਵਿੱਚ ਜ਼ਿਆਦਾ ਗਾਦ ਹੋਣ ਕਾਰਨ ਬੱਗੀ ਸੁਰੰਗ ਨੂੰ ਜਾਣ ਵਾਲੀ ਸਪਲਾਈ ਵੀ ਬੰਦ ਹੋ ਗਈ ਹੈ, ਜਿਸ ਕਾਰਨ ਬਿਜਲੀ ਉਤਪਾਦਨ ਵੀ ਬੰਦ ਹੋ ਗਿਆ। ਬਿਆਸ ਦਰਿਆ ਵਿੱਚ ਜੋ ਵੀ ਪਾਣੀ ਆ ਰਿਹਾ ਹੈ, ਉਸ ਡੈਮ ਤੋਂ ਸਿੱਧਾ ਬਿਆਸ ਦਰਿਆ ਵਿੱਚ ਛੱਡਿਆ ਜਾ ਰਿਹਾ ਹੈ। ਪਾਣੀ ਦੇ ਵਹਾਅ ਨੂੰ ਦੇਖਦੇ ਹੋਏ ਡੈਮ ਨੂੰ ਫਲਸ਼ ਕਰਨ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ ਹੈ। ਤਾਂ ਡੀਸੀ ਮੰਡੀ ਅਪੂਰਵ ਦੇਵਗਨ ਨੇ ਇਸ ਸੰਬੰਧੀ ਅਲਰਟ ਜਾਰੀ ਕੀਤਾ ਹੈ ਤੇ ਲੋਕਾਂ ਨੂੰ ਬਿਆਸ ਦਰਿਆ ਤੇ ਹੋਰ ਦਰਿਆਵਾਂ ਤੇ ਨਾਲਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਮੀਂਹ ਕਾਰਨ ਦਰਿਆਵਾਂ ਅਤੇ ਨਾਲਿਆਂ ਦੇ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਹੈ। ਪੰਡੋਹ ਬੰਨ ਤੋਂ ਫਲਸ਼ਿੰਗ ਦਾ ਕੰਮ ਕੀਤਾ ਜਾ ਰਿਹਾ ਹੈ। ਇਸ ਕਾਰਨ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਵੱਧ ਗਿਆ ਹੈ। ਉਹਨਾਂ ਨੇ ਆਫਤ ਦੀ ਸਥਿਤੀ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਰੀ ਹੈਲਪਲਾਈਨ ਨੰਬਰ ਤੇ ਸੰਪਰਕ ਕਰਨ ਲਈ ਕਿਹਾ ਹੈ। ਇਸ ਦੇ ਨਾਲ ਹੀ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਵਧਣ ਕਾਰਨ ਦੁਵਾੜਾ ਨੇੜੇ ਹਾਈਵੇ ਤੇ ਪਾਣੀ ਫਿਰ ਤੋਂ ਵਹਿਣਾ ਸ਼ੁਰੂ ਹੋ ਗਿਆ। ਇੱਥੇ ਸਾਲ 2023 ਵਿੱਚ ਅਜਿਹੇ ਹਾਲਾਤ ਵੇਖਣ ਨੂੰ ਮਿਲੇ ਸੀ ਅਤੇ ਲਾਰਜੀ ਪਾਵਰ ਹਾਊਸ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ ਸੀ। ਦਰਿਆ ਦੇ ਦੂਜੇ ਪਾਸੇ ਲਾਰਜੀ ਪਾਵਰ ਹਾਊਸ ਦੀ ਇਮਾਰਤ ਤੱਕ ਪਹੁੰਚਣ ਲਈ ਬਣਾਇਆ ਗਿਆ ਲਟਕਦਾ ਫੁੱਟ ਬ੍ਰਿਜ ਅੱਜ ਬਿਆਸ ਦਰਿਆ ਦੀਆਂ ਲਹਿਰਾਂ ਵਿੱਚ ਸਮਾ ਗਿਆ। ਪਾਣੀ ਦਾ ਪੱਧਰ ਵਧਣ ਕਾਰਨ ਪਾਣੀ ਪੁਲ ਤੱਕ ਪਹੁੰਚ ਗਿਆ, ਜਿਸ ਕਾਰਨ ਇਹ ਪੁਲ ਟੁੱਟ ਗਿਆ। ਇਸ ਦੀ live video ਵੀ ਸਾਹਮਣੇ ਆਈ ਹੈ। ਚੰਡੀਗੜ੍ਹ ਮਨਾਲੀ ਰਾਸ਼ਟਰਪਤੀ ਰਾਜਮਾਰਗ ਆਵਾਜਾਈ ਲਈ ਪੂਰੀ ਤਰ੍ਹਾਂ ਬੰਦ ਹੋ ਚੁੱਕਿਆ। ਇਸ ਕਾਰਨ ਬਹੁਤ ਸਾਰੇ ਲੋਕ ਵੀ ਟਨਲਸ ਦੇ ਵਿੱਚ ਫਸੇ ਹੋਏ ਨੇ। ਕਿੱਥੇ ਕਿੰਨੀ ਬਾਰਿਸ਼ ਹੋਈ ਹੈ, ਇਹ ਵੀ ਤੁਹਾਨੂੰ ਦੱਸ ਦਿੰਨੇ ਆ। ਹਿਮਾਚਲ ਵਿੱਚ ਪਿਛਲੇ 12 ਘੰਟਿਆਂ ਵਿੱਚ ਸਭ ਤੋਂ ਵੱਧ ਬਾਰਿਸ਼ ਬਿਲਾਸਪੁਰ ਦੇ ਨੈਣਾ ਦੇਵੀ ਦੇ ਵਿੱਚ ਹੋਈ ਹੈ, ਜਿੱਥੇ 160.8 ਮਿਲੀਮੀਟਰ ਬਾਰਿਸ਼ ਦਰਜ ਕੀਤੀ ਗਈ ਹੈ। ਪਟਿਆੜ ਜੋ ਕਿ ਚੁਵਾੜੀ ਹੈ, ਉੱਥੇ 125.2 ਮਿਲੀਮੀਟਰ ਬਾਰਿਸ਼, ਮਨਾਲੀ ਵਿੱਚ 102.0 ਮਿਲੀਮੀਟਰ, ਧਰਮਸ਼ਾਲਾ ਵਿੱਚ 102.0 ਮਿਲੀਮੀਟਰ ਬਾਰਿਸ਼ ਦਰਜ ਕੀਤੀ ਗਈ ਹੈ। ਕਾਂਗੜਾ ਦੇ ਵਿੱਚ 89 ਮਿਲੀਮੀਟਰ, ਨਗਰੋਟਾ ਸੂਰੀਆਂ ਵਿੱਚ 88.8 ਮਿਲੀਮੀਟਰ, ਪਾਲਮਪੁਰ ਦੇ ਵਿੱਚ ਵੀ 88 ਮਿਲੀਮੀਟਰ ਪਾਣੀ ਜੋ ਹੈ ਉਸ ਦਾ ਪੱਧਰ ਦਰਜ ਕੀਤਾ ਗਿਆ ਹੈ ਬਾਰਿਸ਼ ਦਾ। ਇਸ ਤੋਂ ਇਲਾਵਾ ਭੁੰਤਰ ਵਿੱਚ 77.2 ਮਿਲੀਮੀਟਰ, ਚੰਬਾ ਦੇ ਵਿੱਚ 74.0 ਮਿਲੀਮੀਟਰ, ਗੁਲੇਰ ਵਿੱਚ 71.8 ਮਿਲੀਮੀਟਰ ਪਾਣੀ ਜੋ ਹੈ ਉਹ ਬਾਰਿਸ਼ ਦਾ ਦਰਜ ਕੀਤਾ ਗਿਆ। ਤਾਂ ਵੱਖ-ਵੱਖ ਥਾਵਾਂ ਤੇ ਕਾਫੀ ਜ਼ਿਆਦਾ ਜੋ ਬਾਰਿਸ਼ ਹੈ ਉਹ ਹੋ ਚੁੱਕੀ ਹੈ ਤੇ ਰਿਕਾਰਡ ਤੋੜ ਇਸ ਵਾਰੀ ਬਾਰਿਸ਼ ਹੋਈ ਹੈ। ਮਸਲਾ ਇਹ ਹੈ ਕਿ ਹਿਮਾਚਲ ਦੇ ਵਿੱਚ ਬੱਦਲ ਫਟ ਚੁੱਕਿਆ ਹੈ ਤੇ ਬੱਦਲ ਫਟਣ ਕਾਰਨ Pandoh Dam ਦਾ ਜੋ ਤਮਾਮ ਜਿੰਨੇ ਵੀ Flood Gate ਨੇ, 5 Flood Gate ਨੇ, ਉਹਨਾਂ ਨੂੰ ਖੋਲ੍ਹ ਦਿੱਤਾ ਗਿਆ, ਜਿਸ ਦਾ ਪਾਣੀ ਪੰਜਾਬ ਵੱਲ ਵਧ ਰਿਹਾ ਹੈ। ਪੰਜਾਬ ਦੇ ਵਿੱਚ ਪਹਿਲਾਂ ਹੀ ਪਾਣੀ ਦੀ ਬਹੁਤਾਤ ਹੈ। ਪੰਜਾਬ ਦੇ ਵਿੱਚ ਇਸ ਵੇਲੇ ਬਿਆਸ ਦਰਿਆ ਕਾਫੀ ਜ਼ਿਆਦਾ ਭਰਿਆ ਹੋਇਆ ਹੈ ਤੇ ਬਿਆਸ ਦਰਿਆ ਦਾ ਪਾਣੀ ਜੋ ਹੈ ਉਸ ਨੂੰ ਵੀ ਕੰਟਰੋਲ ਤੋਂ ਬਾਹਰ ਹੀ ਦੱਸਿਆ ਜਾ ਰਿਹਾ ਹੈ। ਅਜਿਹੇ ਦੇ ਵਿੱਚ ਜੇਕਰ ਹਿਮਾਚਲ ਤੋਂ ਹੋਰ ਪਾਣੀ ਆਉਂਦਾ ਏ ਤਾਂ ਪਾਣੀ ਦਾ ਪੱਧਰ ਪੰਜਾਬ ਦੇ ਵਿੱਚ ਕਿੰਨਾ ਹੋਵੇਗਾ, ਪੰਜਾਬ ਇਹ ਪਾਣੀ ਕਿੱਧਰ ਭੇਜੇਗਾ, ਪੰਜਾਬ ਦੇ ਕਿੰਨੇ ਖੇਤ ਤਬਾਹ ਹੋਣਗੇ, ਕਿੰਨੇ ਸ਼ਹਿਰ, ਕਿੰਨੇ ਪਿੰਡ ਤਬਾਹ ਹੋਣਗੇ, ਕਿੰਨੇ ਘਰ ਤਬਾਹ ਹੋਣਗੇ, ਇਸ ਦਾ ਅੰਦਾਜ਼ਾ ਲਗਾਇਆ ਜਾਣਾ ਵਾਕਈ ਮੁਸ਼ਕਿਲ ਹੁੰਦਾ ਜਾ ਰਿਹਾ। ਫਿਲਹਾਲ ਤਾਂ ਰਾਹਤ ਅਤੇ ਜੋ ਕਾਰਜ ਦੀਆਂ ਟੀਮਾਂ ਨੇ, ਰਾਹਤ ਤੇ ਬਚਾਅ ਕਾਰਜ ਦੀਆਂ ਟੀਮਾਂ ਆਪਣੇ ਕੰਮ ਵਿੱਚ ਲੱਗੀਆਂ ਹੋਈਆਂ ਨੇ, ਪਰ ਪੰਜਾਬ ਦੇ ਵਿੱਚ ਵੀ ਹਾਲਾਤ ਬੇਹੱਦ ਬੱਤਰ ਹੋ ਰਹੇ ਨੇ। ਫਿਲਹਾਲ ਤਸਵੀਰਾਂ ਹਿਮਾਚਲ ਪ੍ਰਦੇਸ਼ ਦੀਆਂ, ਜਿੱਥੇ ਕਿ ਰੈੱਡ ਅਲਰਟ ਦੇ ਵਿਚਕਾਰ ਪਿਛਲੇ 48 ਘੰਟਿਆਂ ਤੋਂ ਹੋ ਰਹੀ ਬਾਰਿਸ਼ ਕਾਰਨ ਮੰਡੀ ਜ਼ਿਲ੍ਹੇ ਵਿੱਚ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ। ਮੰਡੀ ਜ਼ਿਲ੍ਹੇ ਦੇ ਅਧੀਨ ਪੈਂਦੇ Pandoh Dam ਦੇ ਪੰਜੇ ਗੇਟ ਖੋਲ੍ਹ ਕੇ 1 ਲੱਖ ਕਿਊਸਿਕ ਪਾਣੀ ਜੋ ਹੈ ਉਹ ਛੱਡ ਦਿੱਤਾ ਗਿਆ ਹੈ। ਪਾਣੀ ਵਿੱਚ ਜ਼ਿਆਦਾ ਗਾਦ ਹੈ, ਇਸ ਕਾਰਨ ਬੱਗੀ ਸੁਰੰਗ ਨੂੰ ਜਾਣ ਵਾਲੀ ਸਪਲਾਈ ਬੰਦ ਹੋ ਗਈ ਔਰ ਬਿਜਲੀ ਦਾ ਉਤਪਾਦਨ ਵੀ ਇਸ ਵੇਲੇ ਹਿਮਾਚਲ ਦੇ ਮੰਡੀ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਚੁੱਕਿਆ ਹੈ। ਬਿਆਸ ਦਰਿਆ ਵਿੱਚ ਜੋ ਵੀ ਪਾਣੀ ਆ ਰਿਹਾ ਹੈ ਉਸ ਨੂੰ ਡੈਮ ਤੋਂ ਸਿੱਧਾ ਬਿਆਸ ਦਰਿਆ ਵਿੱਚ ਛੱਡਿਆ ਜਾ ਰਿਹਾ ਹੈ। ਪਾਣੀ ਦੇ ਵਹਾਅ ਨੂੰ ਵੇਖਦੇ ਹੋਏ ਡੈਮ ਨੂੰ ਫਲਸ਼ ਕਰਨ ਦਾ ਕੰਮ ਵੀ ਸ਼ੁਰੂ ਕੀਤਾ ਗਿਆ ਤਾਂ ਡੀਸੀ ਮੰਡੀ ਅਪੂਰਵ ਦੇਵਗਨ ਨੇ ਇਸ ਸੰਬੰਧੀ ਅਲਰਟ ਜਾਰੀ ਕੀਤਾ ਹੋਇਆ। ਲੋਕਾਂ ਨੂੰ ਬਿਆਸ ਦਰਿਆ, ਹੋਰ ਦਰਿਆਵਾਂ ਤੇ ਨਾਲਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਮੀਂਹ ਕਾਰਨ ਦਰਿਆਵਾਂ ਤੇ ਨਾਲਿਆਂ ਦੇ ਪਾਣੀ ਦਾ ਪੱਧਰ ਵੱਧ ਗਿਆ ਹੈ, ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ।